ਸਤਾਈ ਜੂਨ ਅਠਾਰਾਂ ਸੌ ਉਨਤਾਲੀ, ਅੱਜ ਦੇ ਦਿਨ ਖਾਲਸਾ ਰਾਜ ਦਾ ਸੂਰਜ ਅਸਤ ਹੋਣਾ ਸ਼ੁਰੂ ਹੋ ਗਿਆ ਸੀ। ਐਸ ਕੁ ਵੇਲੇ ਖਬਰ ਆਉਂਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣਾ ਕਰ ਜਾਣ ਦੀ। ਕਈ ਲੋਕ ਕਹਿ ਦਿੰਦੇ ਆ ਵੀ ਰਾਜਾਂ ਵਰਗਾ ਰਾਜ ਸੀ, ਮਹਾਰਾਜਿਆਂ ਵਰਗਾ ਮਹਾਰਾਜਾ ਸੀ, ਕੀ ਖਾਸ ਸੀ? ਜੇ ਸਿੱਖ ਹੋ ਤਾਂ ਮਾਣ ਕਰਿਓ, ਜੇ ਨੌਨ ਸਿੱਖ ਹੋ ਤਾਂ ਸੁਣ ਕੇ ਜਾਇਓ, ਕੁਝ ਖਾਸ ਦੱਸਣ ਲੱਗੀ ਹਾਂ। ਗਿਆਰਾਂ ਸੌ ਬਾਨਵੇਂ ਦੇ ਵਿੱਚ ਭਾਰਤੀ ਮੂਲ ਦਾ ਰਾਜਾ ਪ੍ਰਿਥਵੀ ਰਾਜ ਚੌਹਾਨ ਹੋਇਆ, ਜਿਹੜਾ ਇੱਥੋਂ ਦਾ ਰਾਜਾ ਸੀ ਇਸ ਧਰਤੀ ਦਾ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇੱਕ ਸਿੱਖ ਕੁੜੀ ਆ, ਉਹਨੇ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ 'ਚ ਗੱਲਾਂ ਕੀਤੀਆਂ ਨੇ। ਉਹਨੇ ਦੱਸਿਆ ਕਿ ਖਾਲਸਾ ਰਾਜ ਕਿੰਨਾ ਜ਼ਿਆਦਾ ਮਹਾਨ ਸੀ, ਕਿਉਂਕਿ ਅੱਜ ਕੱਲ੍ਹ ਕੁਛ ਲੋਕ ਕਹਿੰਦੇ ਨੇ ਖਾਲਸਾ ਰਾਜ 'ਚ ਕੋਈ ਖਾਸ ਗੱਲ ਨਹੀਂ ਸੀ, ਆਮ ਰਾਜਿਆਂ ਵਰਗਾ ਰਾਜ ਸੀ। ਲੇਕਿਨ ਇਸ ਕੁੜੀ ਨੇ ਦੱਸਿਆ ਕਿ ਖਾਲਸਾ ਰਾਜ ਕਿਸ ਤਰ੍ਹਾਂ ਕਾਇਮ ਹੋਇਆ ਤੇ ਖਾਲਸਾ ਰਾਜ ਦੇ ਬਾਰੇ 'ਚ ਬੜੀਆਂ ਹੀ ਚੰਗੀਆਂ ਗੱਲਾਂ ਦੱਸੀਆਂ ਨੇ। ਵੀਡੀਓ ਨੂੰ ਸਟਾਰਟ ਕਰਨੇ ਆ।
ਸਤਾਈ ਜੂਨ ਅਠਾਰਾਂ ਸੌ ਉਨਤਾਲੀ, ਅੱਜ ਦੇ ਦਿਨ ਖਾਲਸਾ ਰਾਜ ਦਾ ਸੂਰਜ ਅਸਤ ਹੋਣਾ ਸ਼ੁਰੂ ਹੋ ਗਿਆ ਸੀ। ਐਸ ਕੁ ਵੇਲੇ ਖਬਰ ਆਉਂਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣਾ ਕਰ ਜਾਣ ਦੀ। ਕਈ ਲੋਕ ਕਹਿ ਦਿੰਦੇ ਆ ਵੀ ਰਾਜਾਂ ਵਰਗਾ ਰਾਜ ਸੀ, ਮਹਾਰਾਜਿਆਂ ਵਰਗਾ ਮਹਾਰਾਜਾ ਸੀ, ਕੀ ਖਾਸ ਸੀ? ਜੇ ਸਿੱਖ ਹੋ ਤਾਂ ਮਾਣ ਕਰਿਓ, ਜੇ ਨੌਨ ਸਿੱਖ ਹੋ ਤਾਂ ਸੁਣ ਕੇ ਜਾਇਓ, ਕੁਝ ਖਾਸ ਦੱਸਣ ਲੱਗੀ ਹਾਂ। ਗਿਆਰਾਂ ਸੌ ਬਾਨਵੇਂ ਦੇ ਵਿੱਚ ਭਾਰਤੀ ਮੂਲ ਦਾ ਰਾਜਾ ਪ੍ਰਿਥਵੀ ਰਾਜ ਚੌਹਾਨ ਹੋਇਆ, ਜਿਹੜਾ ਇੱਥੋਂ ਦਾ ਰਾਜਾ ਸੀ ਇਸ ਧਰਤੀ ਦਾ। ਉਹਦੀ ਲੜਾਈ ਹੁੰਦੀ ਹੈ ਮੁਹੰਮਦ ਗੌਰੀ ਦੇ ਨਾਲ। ਗਿਆਰਾਂ ਸੌ ਬਾਨਵੇਂ ਦੇ ਵਿੱਚ ਤਰਾਇਨ ਦੀ ਲੜਾਈ ਦੇ ਵਿੱਚ ਹਾਰ ਜਾਂਦਾ ਹੈ ਮੁਹੰਮਦ ਗੌਰੀ ਤੋਂ। ਉਸ ਤੋਂ ਬਾਅਦ ਗੁਲਾਮ ਵੰਸ਼ ਇੱਥੇ ਰਾਜ ਕਰਦਾ ਹੈ, ਜਿਹਦਾ ਪਹਿਲਾ ਸ਼ਾਸਕ ਕੁਤਬਦੀਨ ਐਬਕ ਹੋਇਆ। ਖੈਰ, ਕਾਫੀ ਜਿਹੜੇ ਵੰਸ਼ ਉਹ ਤੋਂ ਬਾਅਦ ਰਾਜ ਕਰਨ ਆਉਂਦੇ ਆ, ਤੁਗਲਕ ਵੀ ਆਉਂਦੇ ਆ, ਮੁਗਲ ਵੀ ਆਉਂਦੇ ਆ, ਲੋਧੀ ਵੀ ਆਉਂਦੇ ਆ, ਬਹੁਤ ਸਾਰੇ ਆਉਂਦੇ ਆ। ਛੇ ਸੌ ਨੌ ਸਾਲ ਦੀ ਗੁਲਾਮੀ ਤੋਂ ਬਾਅਦ ਜੇ ਕਿਸੇ ਪੰਜਾਬ ਦੇ ਪੁੱਤ ਨੇ ਇਸ ਧਰਤੀ ਦੇ ਉੱਤੇ ਆਪਦੇ ਰਾਜ ਦਾ ਝੰਡਾ ਗੱਡਿਆ ਸੀ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਸੀ। ਨਹੀਂ ਤਾਂ ਸਾਰੇ ਵਿਦੇਸ਼ੀ ਹਮਲਾਵਰ ਆਏ ਆ ਤੇ ਵਿਦੇਸ਼ੀਆਂ ਨੇ ਆ ਕੇ ਰਾਜ ਕੀਤਾ। ਛੇ ਸੌ ਨੌ ਸਾਲ ਬਣਦੇ ਆ ਗਿਆਰਾਂ ਸੌ ਬਾਨਵੇਂ ਤੋਂ ਲੈ ਕੇ ਅਠਾਰਾਂ ਸੌ ਇੱਕ ਤੱਕ। ਮੈਂ ਬਹੁਤਾ ਜਿਹੜਾ ਇਤਿਹਾਸ ਵੈਸੇ ਤਾਂ ਆਪਾਂ ਨੂੰ ਜਾਣਨਾ ਪਊਗਾ ਵੀ ਕਿਹੜੇ ਕਿਹੜੇ ਜਿਹੜੇ ਰਾਜ ਇੱਥੇ ਹੋਏ ਆ, ਕਿੰਨਾ ਕਿੰਨਾ ਨੇ ਆ ਕੇ ਰਾਜ ਕੀਤਾ, ਬਾਹਰਲੇ ਕਿਵੇਂ ਇੱਥੇ ਪਹੁੰਚੇ, ਕੀ ਕੁਛ ਕੀਤਾ। ਪਰ ਮੈਂ ਗੱਲ ਸ਼ੁਰੂ ਕਰਦੀ ਹਾਂ ਨਾਦਰ ਸ਼ਾਹ ਦੁਰਾਨੀ ਤੋਂ, ਨਾਦਰ ਸ਼ਾਹ ਇਰਾਨੀ ਤੋਂ, ਮਾਫ ਕਰਨਾ। ਨਾਦਰ ਸ਼ਾਹ ਇਰਾਨੀ ਨੇ ਆਪ ਰਾਜ ਨਹੀਂ ਕੀਤਾ, ਪਰ ਉਹਨੇ ਸਤਾਰਾਂ ਸੌ ਉਨਤਾਲੀ ਦੇ ਵਿੱਚ ਦਿੱਲੀ ਤੇ ਹਮਲਾ ਕੀਤਾ। ਰਾਜ ਮੁਗਲਾਂ ਦਾ ਹੀ ਸੀ, ਪਰ ਉਹਦੇ ਕਹਿਣ ਦੇ ਅਧੀਨ ਹੋ ਰਿਹਾ ਸੀਗਾ। ਦੋ ਦਿਨ ਦੇ ਵਿੱਚ ਡੇਢ ਲੱਖ ਬੰਦਾ ਉਹਨੇ ਮਾਰਤਾ ਦਿੱਲੀ ਦੇ ਵਿੱਚ। ਇਸ ਕਤਲੋਗਾਰਤ ਨੂੰ ਬੰਦ ਕਰਨ ਵਾਸਤੇ ਮੁਹੰਮਦ ਸ਼ਾਹ, ਜਿਹੜਾ ਉਦੋਂ ਦਾ ਮੁਗਲ ਸ਼ਾਸਕ ਹੋਇਆ, ਉਹਨੇ ਆਪਣੀ ਧੀ ਦਿੱਤੀ ਤੇ ਨਾਲ ਪੱਚੀ ਕਰੋੜ ਰੁਪਈਆ ਦਿੱਤਾ ਕਿ ਇਸ ਚੀਜ਼ ਨੂੰ ਬੰਦ ਕਰ। ਵਾਪਸ ਜਾਂਦਾ ਹੈ ਸਤਾਰਾਂ ਸੌ ਉਨਤਾਲੀ ਦੇ ਵਿੱਚ, ਤਖਤ ਤੇ ਤਾਊਸ ਨਾਲ ਲੈ ਕੇ ਜਾਂਦਾ ਹੈ।
ਜਿਹਦੇ ਵਿੱਚ ਕੋਹੀਨੂਰ ਹੀਰਾ ਜੜਿਆ ਹੋਇਆ ਸੀ। ਸੋ ਇਸ ਕਰਕੇ ਮੈਂ ਦੱਸਣ ਲੱਗੀ ਹਾਂ। ਸੋ ਵਾਪਸ ਚਲਾ ਜਾਂਦਾ ਅਫਗਾਨਿਸਤਾਨ ਤੇ ਈਰਾਨ ਦੇ ਉੱਤੇ ਉਹਦਾ ਰਾਜ ਸੀਗਾ, ਉਹਦਾ ਕਤਲ ਹੋ ਜਾਂਦਾ। ਉਹ ਤੋਂ ਬਾਅਦ ਫਿਰ ਆਉਂਦਾ ਅਹਿਮਦ ਸ਼ਾਹ ਅਬਦਾਲੀ, ਉਹ ਤਖਤ ਦੇ ਉੱਤੇ ਬੈਠਦਾ। ਸਤਾਰਾਂ ਸੌ ਅੜਤਾਲੀ ਤੋਂ ਲੈ ਕੇ ਸਤਾਰਾਂ ਸੌ ਅਠਾਹਠ ਤੱਕ ਅਹਿਮਦ ਸ਼ਾਹ ਅਬਦਾਲੀ ਨੇ ਹਿੰਦੁਸਤਾਨ ਦੇ ਨੱਕ 'ਚ ਦਮ ਕਰੀ ਰੱਖਿਆ। ਅੱਠ ਹਮਲੇ ਕੀਤੇ ਆ ਕੁੱਲ। ਤੇ ਦੋ ਕਹਾਵਤਾਂ ਮਸ਼ਹੂਰ ਹੁੰਦੀਆਂ ਸੀ। ਪਹਿਲੀ ਸੀ ਵੀ ਖਾਧਾ ਪੀਤਾ ਲਾਹੇ ਦਾ ਬਾਕੀ ਅਹਿਮਦ ਸ਼ਾਹ ਦਾ, ਵੀ ਅਹਿਮਦ ਸ਼ਾਹ ਨੇ ਆਉਣਾ, ਸਾਰਾ ਲੈ ਜਾਣਾ, ਸਭ ਕੁਝ ਲੁੱਟ ਕੇ ਲੈ ਜਾਂਦਾ ਸੀ, ਧੀਆਂ ਭੈਣਾਂ ਨੂੰ ਚੁੱਕ ਕੇ ਲੈ ਜਾਂਦਾ ਸੀ, ਗਜ਼ਨੀ ਤੇ ਬਸ਼ਰੇ ਦੇ ਬਾਜ਼ਾਰਾਂ ਦੇ ਵਿੱਚ ਉਹਨਾਂ ਨੂੰ ਵੇਚਿਆ ਜਾਂਦਾ ਸੀ। ਤੇ ਦੂਜੀ ਕਹਾਵਤ, ਉੱਥੋਂ ਸਿੰਘਾਂ ਦੀ ਔਕਾਤ ਦਾ ਪਤਾ ਚੱਲੂਗਾ, ਕਹਿੰਦੇ ਮੋੜੀ ਬਾਬਾ ਕੱਛ ਵਾਲਿਆ ਸਾਡੀ ਰੰਨ ਬਸ਼ਰੇ ਨੂੰ ਗਈ। ਵੀ ਜੇ ਕਿਸੇ ਚ ਔਕਾਤ ਹੈ, ਜੇ ਕੋਈ ਉਹਨਾਂ ਨੂੰ ਰੋਕ ਸਕਦਾ ਤਾਂ ਕਛਹਿਰੇ ਵਾਲੇ ਬਾਬੇ ਰੋਕ ਸਕਦੇ ਆ। ਇਹ ਸਿੱਖਾਂ ਤੋਂ ਉਮੀਦ ਕੀਤੀ ਜਾਂਦੀ ਸੀ, ਕਹਾਵਤ ਪ੍ਰਚਲਿਤ ਸੀ ਵੀ ਜੇ ਕੋਈ ਅਬਦਾਲੀ ਨੂੰ ਰੋਕ ਸਕਦਾ ਤਾਂ ਸਿੱਖ ਰੋਕ ਸਕਦੇ ਆ। ਸਿੱਖ ਮਿਸਲਾਂ ਨੇ ਬੜਾ ਉਹਦੇ ਨਾਲ ਆਡਾ ਲਾਇਆ, ਉਹਨੂੰ ਰੋਕਿਆ। ਸਿੱਖਾਂ ਤੋਂ ਇਲਾਵਾ ਮਰਾਠਿਆਂ ਦੇ ਵੀ ਮਰਾਠਿਆਂ ਨੇ ਵੀ ਸਿਰ ਚੱਕਿਆ ਸੀ। ਸਤਾਰਾਂ ਸੌ ਇਕਾਹਠ ਦੇ ਵਿੱਚ ਮਰਾਠਿਆਂ ਦੇ ਨਾਲ ਲੜਾਈ ਹੋਈ ਤੇ ਉਹ ਹਾਰ ਜਾਂਦੇ ਆ ਅਬਦਾਲੀ ਤੋਂ। ਸਤਾਰਾਂ ਸੌ ਬਾਹਠ ਦੇ ਵਿੱਚ ਉਹ ਆਉਂਦਾ ਹੈ, ਮਲੇਰਕੋਟਲੇ ਕੋ ਪਰਹੀੜੇ ਦੇ ਕੋਲੇ ਤੀਹ ਹਜ਼ਾਰ ਸਿੱਖਾਂ ਦਾ ਕਤਲ ਕਰ ਦਿੱਤਾ ਜਾਂਦਾ, ਜਿਹਦੇ ਵਿੱਚ ਬਾਬੇ, ਬਜ਼ੁਰਗ, ਬੀਬੀਆਂ, ਬੱਚੇ ਸਾਰੇ ਸੀ। ਉਹਨੂੰ ਲੱਗਦਾ ਵੀ ਹੁਣ ਜਿਹੜੀਆਂ ਸਿੱਖ ਮਿਸਲਾਂ ਨੇ ਜਾਂ ਜਿਹੜੇ ਸਿੱਖ ਧਾੜਵੀ ਲੜਾਕੇ ਆ, ਉਹ ਉਹਦੇ ਨਾਲ ਆਡਾ ਨਹੀਂ ਲਾਉਣਗੇ, ਹੁਣ ਨਹੀਂ ਕੋਈ ਉੱਠਦਾ। ਸਤਾਰਾਂ ਸੌ ਚੌਂਹਠ ਦੇ ਵਿੱਚ ਫੇਰ ਆ ਜਾਂਦਾ। ਸਤਾਰਾਂ ਸੌ ਚੌਂਹਠ ਦੇ ਵਿੱਚ ਸ਼ੁਕਰ ਚੱਕੀਆ ਮਿਸਲ ਦੇ ਬਾਬਾ ਚੜ੍ਹਤ ਸਿੰਘ ਫਿਰ ਉਹਨੂੰ ਦਰਿਆ ਪਾਰ ਕਰਵਾ ਕੇ ਆਉਂਦੇ ਆ। ਤੇ ਭੱਜਦਾ ਹੋਇਆ ਪਤਾ ਕੀ ਕਹਿੰਦਾ? ਕਹਿੰਦਾ ਇਹ ਨਾ ਸੋਚਿਓ ਵੀ ਅਬਦਾਲੀ ਭੱਜ ਗਿਆ, ਜੇ ਮੇਰੇ ਮੈਂ ਮਰ ਵੀ ਗਿਆ ਤਾਂ ਮੇਰੇ ਪੋਤੇ ਆਉਣਗੇ ਹਿੰਦੁਸਤਾਨ ਤੇ ਹਮਲਾ ਕਰਨ ਵਾਸਤੇ। ਤੇ ਬਾਬਾ ਚੜ੍ਹਤ ਸਿੰਘ ਨੇ ਪਤਾ ਕੀ ਜਵਾਬ ਦਿੱਤਾ ਸੀ? ਕਹਿੰਦੇ ਜੇ ਤੇਰੇ ਪੋਤੇ ਆਉਣਗੇ ਤਾਂ ਫਿਰ ਮੇਰੇ ਪੋਤਿਆਂ ਨੇ ਕਿਹੜਾ ਚੂੜੀਆਂ ਪਾਈਆਂ ਨੇ। ਉਹੀ ਗੱਲ ਸਤਾਰਾਂ ਸੌ ਅਠਾਨਵੇਂ ਦੇ ਵਿੱਚ ਸ਼ੁਕਰ ਚੱਕੀਆ ਮਿਸਲ ਦੇ ਬਾਬਾ ਚੜ੍ਹਤ ਸਿੰਘ ਦੇ ਪੋਤਰੇ ਬੁੱਧ ਸਿੰਘ, ਜਿਨ੍ਹਾਂ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਨਾਲ ਅਸੀਂ ਜਾਣਦੇ ਹਾਂ, ਉਹਨਾਂ ਨੇ ਲਾਹੌਰ ਦੇ ਵਿੱਚ ਜ਼ਮਾਨ ਸ਼ਾਹ ਦੁਰਾਨੀ ਯਾਨੀ ਕਿ ਅਬਦਾਲੀ ਦੇ ਪੋਤਰੇ ਨੂੰ ਘੇਰਿਆ ਸੀ। ਸੋ ਜਿੰਨਾ ਜ਼ੁਲਮ ਅਹਿਮਦ ਸ਼ਾਹ ਅਬਦਾਲੀ ਨੇ ਕੀਤਾ, ਜਿੰਨੇ ਵੀ ਧਾੜਵੀ, ਹੋਰ ਗੱਲ ਦੱਸਦੇ ਹਾਂ, ਜਿੰਨੇ ਵੀ ਧਾੜਵੀ ਆਏ ਆ ਦਰਾ ਖੈਬਰ ਦੇ ਥਰੂ ਆਏ ਹੈ, ਤੇ ਇੱਕ ਬੰਦਾ ਜਿਹਨੇ ਬੰਨ ਲਾਇਆ ਖੈਬਰ ਦਰੇ ਨੂੰ, ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸੀ। ਸਿੱਖ ਰਾਜ ਦਾ ਸੂਰਜ ਕੁਝ ਸਮੇਂ ਲਈ ਅਸਤ ਹੋਇਆ ਮੰਨ ਸਕਦੇ ਹਾਂ, ਪਰ ਸਿੱਖਾਂ ਦੇ ਵਿੱਚ ਰਾਜ ਕਰਨ ਦੀ ਇੱਛਾ ਨਹੀਂ ਗਈ। ਇਹ ਡੁੱਬਿਆ ਸੂਰਜ ਚੜ੍ਹੇਗਾ, ਤੈਨੂੰ ਇੰਨੀਆਂ ਆਵਾਜ਼ਾਂ ਮਾਰਨੀਆਂ, ਤੂੰ ਆਏਗਾ, ਤੂੰ ਲੜੇਗਾ, ਫਿਰ ਖਾਲਸ ਝੰਡੇ ਝੂਲਣੇ, ਵੈਰੀ ਜ਼ਾਲਮ ਝੜੇਗਾ।
ਸ਼ੇਰੇ ਪੰਜਾਬ ਰਣਜੀਤ ਸਿਆਂ, ਤੂੰ ਆਏਂਗਾ, ਤੂੰ ਲੜੇਂਗਾ।
ਜੀ ਤੇ ਆਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਇੱਕ ਸਿੱਖ ਕੁੜੀ ਨੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਖਾਲਸਾ ਰਾਜ ਸੀ, ਉਹਦੇ ਬਾਰੇ 'ਚ ਗੱਲ ਕੀਤੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ hari singh nalwa ਨੇ ਖੈਬਰ ਦਰੇ ਤੇ ਡੱਕਾ ਲਾਇਆ ਸੀ। ਹਿੰਦੁਸਤਾਨ ਪਾਕਿਸਤਾਨ ਇੱਕ ਹੀ ਹੁੰਦੇ ਸਨ। ਜਦੋਂ ਵੀ ਹਿੰਦੁਸਤਾਨ ਤੇ ਹਮਲਾ ਹੁੰਦਾ ਸੀ, ਦਰਾ ਖੈਬਰ ਨੂੰ ਇਸਤੇਮਾਲ ਕੀਤਾ ਜਾਂਦਾ ਸੀ, ਲੇਕਿਨ ਸਿੱਖ ਰਾਜ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਦੇ ਵਿੱਚ ਇਸ ਖੈਬਰ ਦੇ ਦਰੇ ਦੇ ਉੱਤੇ ਡੱਕਾ ਲਾਇਆ ਗਿਆ ਤੇ ਉਹਦੇ ਤੋਂ ਬਾਅਦ ਕਦੀ ਵੀ ਹਿੰਦੁਸਤਾਨ ਪਾਕਿਸਤਾਨ ਤੇ ਹਮਲਾ ਨਹੀਂ ਕੀਤਾ ਗਿਆ ਵਿਦੇਸ਼ੀਆਂ ਦੀ ਜਾਨਬੋਂ। ਮਹਾਰਾਜਾ ਰਣਜੀਤ ਸਿੰਘ ਤੋਂ ਪਹਿਲੇ ਜਿੰਨੇ ਵੀ ਵਿਦੇਸ਼ੀ ਆਏ, ਉਹਨਾਂ ਨੇ ਹਿੰਦੁਸਤਾਨ ਤੇ ਹਮਲੇ ਕੀਤੇ, ਹਿੰਦੁਸਤਾਨ ਦੇ ਲੋਕਾਂ ਨੂੰ ਲੁੱਟਿਆ, ਕੁੜੀਆਂ ਨੂੰ ਅਗਵਾ ਕੀਤਾ, ਲੇਕਿਨ ਮਹਾਰਾਜਾ ਰਣਜੀਤ ਸਿੰਘ ਨੇ ਛੇ ਸੌ ਨੌਂ ਸਾਲ ਦੀ ਗੁਲਾਮੀ ਤੋਂ ਬਾਅਦ ਪੰਜਾਬ ਦੇ ਵਿੱਚੋਂ ਹੀ ਉੱਠੇ ਤੇ ਪੰਜਾਬ ਦੇ ਉੱਤੇ ਹੁਕਮਰਾਨੀ ਕਾਇਮ ਕੀਤੀ। ਅੰਗਰੇਜ਼ ਵੀ ਮਹਾਰਾਜਾ ਰਣਜੀਤ ਸਿੰਘ, hari singh nalwa ਨੂੰ ਯਾਦ ਕਰਦੇ ਨੇ। ਖਾਲਸਾ ਰਾਜ ਦੀਆਂ ਗੱਲਾਂ ਜਿਹੜੀਆਂ ਨੇ, ਅੰਗਰੇਜ਼ਾਂ ਦੀ ਕਿਤਾਬਾਂ ਦੇ ਵਿੱਚ ਪਾਈਆਂ ਜਾਂਦੀਆਂ ਨੇ। ਬਹੁਤ ਸੇ ਲੋਕ ਕਹਿੰਦੇ ਨੇ ਇਹ ਤੇ ਕੀ ਖਾਸ ਗੱਲ ਸੀ ਖਾਲਸਾ ਰਾਜ 'ਚ, ਮਹਾਰਾਜਾ ਵਰਗਾ ਮਹਾਰਾਜਾ ਸੀ, ਰਾਜਾ ਵਰਗਾ ਰਾਜ ਸੀ, ਲੇਕਿਨ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਜਿਹੜਾ ਸੀ, ਉਹ ਕੋਈ ਆਮ ਰਾਜ ਨਹੀਂ ਸੀ। ਪੰਜਾਬ ਤੇ ਗੁਲਾਮੀਆਂ ਦੇ ਜਿਹੜੇ ਬਾਦਲ ਸਨ, ਛਾਏ ਸਨ, ਲੇਕਿਨ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਨੂੰ ਗੁਲਾਮੀਆਂ ਤੋਂ ਕੱਢਿਆ, ਵਿਦੇਸ਼ੀ ਹਮਲਾਵਰਾਂ ਨੂੰ ਰੋਕਿਆ। ਅਹਿਮਦ ਸ਼ਾਹ ਅਬਦਾਲੀ ਵਰਗੇ ਜਿਹੜੇ ਲੁੱਟਣ ਵਾਸਤੇ ਆਉਂਦੇ ਸਨ ਪੰਜਾਬ ਨੂੰ, ਉਹਨਾਂ ਨੂੰ ਰੋਕਿਆ। ਨਾ ਸਿਰਫ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਰੋਕਿਆ, ਬਲਕਿ ਮੁਸਲਮਾਨ, ਹਿੰਦੂ, ਸਿੱਖ ਉਹਨਾਂ ਨੂੰ ਪੰਜਾਬ ਦੇ ਵਿੱਚ ਬੜੀ ਰਿਸਪੈਕਟ ਦਿੱਤੀ ਗਈ ਤੇ ਉਹਨਾਂ ਨੂੰ ਜ਼ਿੰਦਗੀ ਗੁਜ਼ਾਰਨ ਦਾ ਮੌਕਾ ਦਿੱਤਾ ਗਿਆ। ਇਹਦੇ ਤੋਂ ਪਹਿਲਾਂ ਉਹਨਾਂ ਨੂੰ ਲੁੱਟਿਆ ਕੁੱਟਿਆ ਜਾਂਦਾ ਸੀ, ਲੇਕਿਨ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਪੰਜਾਬ 'ਚ ਬਹੁਤ ਜ਼ਿਆਦਾ ਖੁਸ਼ਹਾਲੀ ਆਈ। ਪੰਜਾਬ ਦੀ ਕਰੰਸੀ ਬਹੁਤ ਜ਼ਿਆਦਾ ਸਟਰੋਂਗ ਸੀ, ਐਜੂਕੇਸ਼ਨ ਸਿਸਟਮ ਬਹੁਤ ਜ਼ਿਆਦਾ ਸਟਰੋਂਗ ਸੀ, ਲੇਕਿਨ ਫਿਰ ਅੰਗਰੇਜ਼ਾਂ ਨੇ ਸਾਜ਼ਿਸ਼ ਕਰਕੇ ਪੰਜਾਬ 'ਚੋਂ ਐਜੂਕੇਸ਼ਨ ਸਿਸਟਮ ਨੂੰ ਖਤਮ ਕੀਤਾ। ਇਹਨੂੰ ਲੁੱਟ ਕੇ, ਪੰਜਾਬ ਨੂੰ ਲੁੱਟ ਕੇ, ਪੰਜਾਬ 'ਚੋਂ ਸੋਨੇ ਜ਼ੇਵਰਾਤ ਲੁੱਟ ਕੇ ਅੰਗਰੇਜ਼ ਲੈ ਗਏ। ਤੁਸੀਂ ਕੀ ਸੋਚਦੇ ਹੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਬਾਰੇ 'ਚ? ਸਿੱਖ ਕੁੜੀ ਨੇ ਜਿਹੜੀਆਂ ਗੱਲਾਂ ਦੱਸੀਆਂ ਨੇ, ਆਪਣੀ ਰਾਏ ਤੋਂ ਕਮੈਂਟ 'ਚ ਆਗਾਹ ਕਰੋ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।